ਪੰਜਾਬ ਸਰਕਾਰ ਦੀ ਬਾੜ੍ਹ ਪ੍ਰਬੰਧਨ ਵਿੱਚ ਨਾਕਾਮੀ। ਪੰਜਾਬ ਸਰਕਾਰ ਬਾੜ੍ਹ ਪ੍ਰਬੰਧਨ ਦੇ ਮਾਮਲੇ ਵਿੱਚ ਕਈ ਪੱਧਰਾਂ ਤੇ ਨਾਕਾਮ ਸਾਬਤ ਹੋਈ ਹੈ, ਜਿਸ ਦੇ ਨਤੀਜੇ ਵਜੋਂ ਹਰ ਸਾਲ ਸੂਬੇ ਦੇ ਵੱਡੇ ਹਿੱਸੇ, ਖਾਸ ਕਰਕੇ ਸਤਲੁਜ, ਬਿਆਸ, ਰਾਵੀ ਅਤੇ ਘੱਗਰ ਦਰਿਆਵਾਂ ਦੇ ਆਸ-ਪਾਸ ਦੇ ਇਲਾਕਿਆਂ ਵਿੱਚ ਭਾਰੀ ਤਬਾਹੀ ਹੁੰਦੀ ਹੈ। ਇਸ ਨਾਕਾਮੀ ਦੇ ਮੁੱਖ ਕਾਰਨ ਤਿਆਰੀ ਦੀ ਕਮੀ, ਲੰਬੀ ਮਿਆਦੀ ਯੋਜਨਾ ਦਾ ਅਭਾਵ। ਹਾਲਾਂਕਿ ਹਰ ਸਾਲ ਪੰਜਾਬ ਦੇ ਵੱਡੇ ਹਿੱਸੇ ਬਾੜ੍ਹ ਤੋਂ ਪ੍ਰਭਾਵਿਤ ਹੁੰਦੇ ਹਨ, ਸਰਕਾਰ ਵੱਲੋਂ ਕੋਈ ਠੋਸ ਅਤੇ ਲੰਬੀ ਮਿਆਦੀ ਯੋਜਨਾ ਨਹੀਂ ਬਣਾਈ ਗਈ ਹੈ। ਸਫਾਈ ਅਤੇ ਮਜ਼ਬੂਤੀ ਦਾ ਅਭਾਵ। ਡਰੇਨੇਜ ਸਿਸਟਮ ਸਾਲਾਂ ਤੋਂ ਸਾਫ਼ ਨਹੀਂ ਕੀਤਾ ਗਿਆ, ਜਿਸ ਕਾਰਨ ਪਾਣੀ ਦਾ ਨਿਕਾਸ ਰੁਕ ਜਾਂਦਾ ਹੈ। ਇਸ ਦੇ ਨਾਲ ਹੀ ਦਰਿਆਵਾਂ ਦੇ ਕੰਢੇ ਮਜ਼ਬੂਤ ਨਹੀਂ ਕੀਤੇ ਗਏ, ਜੋ ਕਿ ਬਾੜ੍ਹ ਨੂੰ ਰੋਕਣ ਲਈ ਬਹੁਤ ਜ਼ਰੂਰੀ ਹਨ। ਆਫਤ ਤੋਂ ਬਾਅਦ ਜਾਗਣਾ। ਸਰਕਾਰ ਆਮ ਤੌਰ ਤੇ ਬਾੜ੍ਹ ਆਉਣ ਤੋਂ ਬਾਅਦ ਹੀ ਜਾਗਦੀ ਹੈ, ਪਰ ਉਦੋਂ ਤੱਕ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋ ਚੁੱਕਾ ਹੁੰਦਾ ਹੈ। ਗੈਰ ਕਾਨੂੰਨੀ ਖਣਨ, ਰੇਤ ਮਾਫੀਆ, ਦਰਿਆਈ ਪੱਟਿਆਂ ਦਾ ਅਸੰਤੁਲਨ। Punjab ਵਿੱਚ ਗੈਰ ਕਾਨੂੰਨੀ ਰੇਤ ਬਜਰੀ ਖਣਨ ਇੱਕ ਗੰਭੀਰ ਸਮੱਸਿਆ ਹੈ। ਦਰਿਆਵਾਂ ਦੇ ਤਲ ਵਿੱਚੋਂ ਬੇਹਿਸਾਬ ਰੇਤ ਕੱਢੇ ਜਾਣ ਕਾਰਨ ਦਰਿਆਵਾਂ ਦੇ ਪੱਟੇ ਗਹਿਰੇ ਅਤੇ ਅਸੰਤੁਲਿਤ ਹੋ ਗਏ ਹਨ। ਪਾਣੀ ਦਾ ਕੁਦਰਤੀ ਵਹਾਅ ਵਿਗੜਨਾ। ਇਸ ਅਸੰਤੁਲਨ ਕਾਰਨ ਪਾਣੀ ਆਪਣੀ ਕੁਦਰਤੀ ਦਿਸ਼ਾ ਵਿੱਚ ਵਹਿਣ ਦੀ ਬਜਾਏ ਆਸ-ਪਾਸ ਦੇ ਪਿੰਡਾਂ ਵਿੱਚ ਵੜ ਜਾਂਦਾ ਹੈ, ਜਿਸ ਨਾਲ ਬਾੜ੍ਹ ਦੀ ਸਥਿਤੀ ਹੋਰ ਗੰਭੀਰ ਹੋ ਜਾਂਦੀ ਹੈ। ਇਹ ਵੀ ਮੰਨਿਆ ਜਾ ਰਿਹਾ ਹੈ ਕਿ ਕੇਂਦਰੀ ਮੰਤਰੀਆਂ ਨੇ ਵੀ ਸਰਕਾਰ ਨੂੰ ਇਸ ਗੱਲ ਦਾ ਇਸ਼ਾਰਾ ਕੀਤਾ ਹੈ ਕਿ ਇਹ ਬਾੜ੍ਹ ਰੇਤ ਮਾਫੀਆ ਦੀ ਕਾਰਸਤਾਨੀ ਦਾ ਨਤੀਜਾ ਹੈ। ਲੋਕਾਂ ਨਾਲ ਬੇਈਮਾਨੀ, ਮੁਆਵਜ਼ੇ ਵਿੱਚ ਦੇਰੀ। ਹਰ ਸਾਲ ਸਰਕਾਰ ਵੱਲੋਂ ਪ੍ਰਭਾਵਿਤ ਲੋਕਾਂ ਨੂੰ ਮੁਆਵਜ਼ਾ ਅਤੇ ਰਾਹਤ ਰਾਸ਼ੀ ਦੇਣ ਦਾ ਵਾਅਦਾ ਕੀਤਾ ਜਾਂਦਾ ਹੈ, ਪਰ ਹਕੀਕਤ ਵਿੱਚ ਕਈ ਕਿਸਾਨ ਅਤੇ ਪਰਿਵਾਰ ਸਾਲਾਂ ਤੱਕ ਦਫ਼ਤਰਾਂ ਦੇ ਚੱਕਰ ਕੱਟਦੇ ਰਹਿੰਦੇ ਹਨ, ਪਰ ਉਹਨਾਂ ਨੂੰ ਅਜੇ ਤੱਕ ਕੋਈ ਪੈਸਾ ਨਹੀਂ ਮਿਲਿਆ। ਮ੍ਰਿਤਕਾਂ ਦੇ ਪਰਿਵਾਰਾਂ ਨੂੰ ਦੇਰੀ। ਬਾੜ੍ਹ ਦੌਰਾਨ ਮਰਨ ਵਾਲੇ ਲੋਕਾਂ ਦੇ ਪਰਿਵਾਰਾਂ ਨੂੰ ਵੀ ਮੁਆਵਜ਼ਾ ਦੇਣ ਵਿੱਚ ਦੇਰੀ ਕੀਤੀ ਜਾਂਦੀ ਹੈ, ਜੋ ਕਿ ਸਰਕਾਰ ਦੀ ਲੋਕਾਂ ਪ੍ਰਤੀ ਅਣਗਹਿਲੀ ਨੂੰ ਦਰਸਾਉਂਦਾ ਹੈ। ਇਨਫਰਾਸਟ੍ਰਕਚਰ ਦੀ ਕਮੀ, ਢਾਂਚਾਗਤ ਕਮੀਆਂ। ਬੰਨ੍ਹ, ਪੁਲ, ਡਰੇਨੇਜ ਅਤੇ ਨਹਿਰਾਂ ਸਭ ਕੁਝ ਟੁੱਟੇ-ਫੁੱਟੇ ਹਾਲਾਤ ਵਿੱਚ ਹਨ। ਬੰਨਾਂ ਦਾ ਟੁੱਟਣਾ। ਕਈ ਥਾਵਾਂ ਤੇ ਬੰਨ੍ਹ ਟੁੱਟ ਗਏ, ਕਿਉਂਕਿ ਇਹਨਾਂ ਦੀ ਮੁਰੰਮਤ ਕਈ ਸਾਲਾਂ ਤੋਂ ਨਹੀਂ ਹੋਈ ਸੀ। ਇਸ ਨਾਲ ਬਾੜ੍ਹ ਦਾ ਖਤਰਾ ਹੋਰ ਵੱਧ ਗਿਆ ਹੈ। ਇਹ ਸਾਰੀਆਂ ਨਾਕਾਮੀਆਂ ਦਰਸਾਉਂਦੀਆਂ ਹਨ ਕਿ ਪੰਜਾਬ ਸਰਕਾਰ ਬਾੜ੍ਹ ਪ੍ਰਬੰਧਨ ਲਈ ਕੋਈ ਠੋਸ ਕਦਮ ਨਹੀਂ ਚੁੱਕ ਰਹੀ, ਜਿਸ ਨਾਲ ਸੂਬੇ ਦੇ ਲੋਕਾਂ ਨੂੰ ਹਰ ਸਾਲ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪੰਜਾਬ ਹਾਲ ਹੀ ਵਿੱਚ ਪਿਛਲੇ ਤਿੰਨ ਦਹਾਕਿਆਂ ਦੀ ਸਭ ਤੋਂ ਭਿਆਨਕ ਬਾੜ੍ਹ ਦਾ ਸਾਹਮਣਾ ਕਰ ਰਿਹਾ ਹੈ। ਇਸ ਆਫਤ ਨੇ ਸੂਬੇ ਦੇ ਵੱਡੇ ਹਿੱਸੇ ਨੂੰ ਆਪਣੀ ਚਪੇਟ ਵਿੱਚ ਲਿਆ ਹੈ, ਜਿਸ ਨਾਲ ਲੱਖਾਂ ਲੋਕ ਪ੍ਰਭਾਵਿਤ ਹੋਏ ਹਨ, ਹਜ਼ਾਰਾਂ ਏਕੜ ਫਸਲਾਂ ਤਬਾਹ ਹੋ ਗਈਆਂ ਹਨ ਅਤੇ ਪਸ਼ੂ ਧਨ ਤੇ ਘਰ ਬਰਬਾਦ ਹੋ ਗਏ ਹਨ। ਪ੍ਰਭਾਵਿਤ ਇਲਾਕੇ ਅਤੇ ਪਿੰਡ। ਬਾੜ੍ਹ ਨੇ Punjab ਦੇ ਲਗਭਗ ਇੱਕ ਹਜ਼ਾਰ ਨੌਂ ਸੌ ਦੋ ਪਿੰਡਾਂ ਨੂੰ ਪ੍ਰਭਾਵਿਤ ਕੀਤਾ ਹੈ। ਸੂਬੇ ਦੇ ਤੇਈ ਜ਼ਿਲ੍ਹਿਆਂ ਵਿੱਚੋਂ ਕੋਈ ਵੀ ਇਸ ਆਫਤ ਤੋਂ ਅਛੂਤ ਨਹੀਂ ਰਿਹਾ, ਹਾਲਾਂਕਿ ਕੁਝ ਜ਼ਿਲ੍ਹੇ ਦੂਜਿਆਂ ਨਾਲੋਂ ਵਧੇਰੇ ਪ੍ਰਭਾਵਿਤ ਹੋਏ ਹਨ। ਸਭ ਤੋਂ ਵੱਧ ਪ੍ਰਭਾਵਿਤ ਜ਼ਿਲ੍ਹੇ: ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਫਿਰੋਜ਼ਪੁਰ, ਫਾਜ਼ਿਲਕਾ, ਮਾਨਸਾ, ਕਪੂਰਥਲਾ, ਤਰਨਤਾਰਨ, ਪਠਾਨਕੋਟ, ਲੁਧਿਆਣਾ, ਪਟਿਆਲਾ, ਬਰਨਾਲਾ, ਮੋਗਾ, ਸੰਗਰੂਰ ਅਤੇ ਐਸਏਐਸ ਨਗਰ।
ਪ੍ਰਭਾਵਿਤ ਲੋਕ। ਬਾੜ੍ਹ ਕਾਰਨ ਲਗਭਗ ਤਿੰਨ ਪੁਆਇੰਟ ਅੱਠ ਲੱਖ ਲੋਕ ਪ੍ਰਭਾਵਿਤ ਹੋਏ ਹਨ। ਦੁਖਦਾਈ ਗੱਲ ਇਹ ਹੈ ਕਿ ਹੁਣ ਤੱਕ ਘੱਟੋ-ਘੱਟ ਤਰਤਾਲੀ ਲੋਕਾਂ ਦੀ ਮੌਤ ਹੋ ਚੁੱਕੀ ਹੈ। ਹਾਲਾਂਕਿ ਰਾਹਤ ਦੀ ਗੱਲ ਹੈ ਕਿ ਬਚਾਅ ਕਾਰਜਾਂ ਰਾਹੀਂ ਲਗਭਗ ਵੀਹ ਹਜ਼ਾਰ ਨੌਂ ਸੌ ਬਹੱਤਰ ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢਿਆ ਗਿਆ ਹੈ। ਮੁੱਖ ਜ਼ਿਲ੍ਹਿਆਂ ਦੀ ਸਥਿਤੀ। ਗੁਰਦਾਸਪੁਰ, ਇਹ ਜ਼ਿਲ੍ਹਾ ਸਭ ਤੋਂ ਵੱਧ ਨੁਕਸਾਨ ਝੱਲਣ ਵਾਲਾ ਹੈ, ਜਿੱਥੇ ਤਿੰਨ ਸੌ ਉਨੱਤੀ ਪਿੰਡ ਪ੍ਰਭਾਵਿਤ ਹੋਏ ਹਨ, ਇੱਕ ਪੁਆਇੰਟ ਚਾਰ ਪੰਜ ਲੱਖ ਲੋਕ ਪ੍ਰਭਾਵਿਤ ਹੋਏ ਹਨ ਅਤੇ ਚਾਲੀ ਹਜ਼ਾਰ ਹੈਕਟੇਅਰ ਖੇਤ ਪਾਣੀ ਹੇਠ ਚਲੇ ਗਏ ਹਨ। ਅੰਮ੍ਰਿਤਸਰ, ਇਸ ਜ਼ਿਲ੍ਹੇ ਵਿੱਚ ਅਠਾਸੀ ਪਿੰਡ ਡੁੱਬੇ ਹਨ, ਪੈਂਤੀ ਹਜ਼ਾਰ ਲੋਕ ਪ੍ਰਭਾਵਿਤ ਹੋਏ ਹਨ ਅਤੇ ਤੇਈ ਹਜ਼ਾਰ ਹੈਕਟੇਅਰ ਖੇਤੀਬਾੜੀ ਬਰਬਾਦ ਹੋ ਗਈ ਹੈ। ਹੁਸ਼ਿਆਰਪੁਰ, ਇੱਥੇ ਚੁਰਾਨਵੇਂ ਪਿੰਡ ਪ੍ਰਭਾਵਿਤ ਹੋਏ ਹਨ ਅਤੇ ਘੱਟੋ-ਘੱਟ ਤਿੰਨ ਮੌਤਾਂ ਹੋਈਆਂ ਹਨ। ਫਿਰੋਜ਼ਪੁਰ ਪਲੱਸ ਫਾਜ਼ਿਲਕਾ, ਇਹਨਾਂ ਦੋ ਜ਼ਿਲ੍ਹਿਆਂ ਨੂੰ ਮਿਲਾ ਕੇ ਲਗਭਗ ਪੰਤਾਲੀ ਹਜ਼ਾਰ ਲੋਕ ਪ੍ਰਭਾਵਿਤ ਹੋਏ ਹਨ। ਮਾਨਸਾ, ਇਸ ਜ਼ਿਲ੍ਹੇ ਵਿੱਚ ਸਤਾਰਾਂ ਹਜ਼ਾਰ ਹੈਕਟੇਅਰ ਖੇਤਾਂ ਨੂੰ ਨੁਕਸਾਨ ਪਹੁੰਚਿਆ ਹੈ। ਕਪੂਰਥਲਾ, ਇੱਥੇ ਚੌਦਾਂ ਹਜ਼ਾਰ ਨੌਂ ਸੌ ਹੈਕਟੇਅਰ ਖੇਤ ਪ੍ਰਭਾਵਿਤ ਹੋਏ ਹਨ। ਤਰਨਤਾਰਨ, ਇਸ ਜ਼ਿਲ੍ਹੇ ਵਿੱਚ ਗਿਆਰਾਂ ਹਜ਼ਾਰ ਅੱਠ ਸੌ ਹੈਕਟੇਅਰ ਖੇਤ ਨੁਕਸਾਨੇ ਗਏ ਹਨ। ਪਠਾਨਕੋਟ, ਇਸ ਜ਼ਿਲ੍ਹੇ ਵਿੱਚ ਸਭ ਤੋਂ ਵੱਧ ਛੇ ਲੋਕਾਂ ਦੀ ਮੌਤ ਹੋਈ ਹੈ। ਖੇਤੀਬਾੜੀ ਅਤੇ ਆਰਥਿਕ ਨੁਕਸਾਨ। ਬਾੜ੍ਹ ਕਾਰਨ Punjab ਦੀ ਖੇਤੀਬਾੜੀ ਨੂੰ ਭਾਰੀ ਨੁਕਸਾਨ ਹੋਇਆ ਹੈ। ਕੁੱਲ ਲਗਭਗ ਚੁਰਾਨਵੇਂ ਹਜ਼ਾਰ ਇਕਸੌ ਇਕਸਠ ਹੈਕਟੇਅਰ ਖੇਤ ਪਾਣੀ ਹੇਠ ਚਲੇ ਗਏ ਹਨ। ਅੰਮ੍ਰਿਤਸਰ, ਮਾਨਸਾ, ਕਪੂਰਥਲਾ ਅਤੇ ਤਰਨਤਾਰਨ ਜ਼ਿਲ੍ਹੇ ਖੇਤੀਬਾੜੀ ਨੁਕਸਾਨ ਦੇ ਮੁੱਖ ਕੇਂਦਰ ਰਹੇ ਹਨ। ਕਿਸਾਨਾਂ ਦਾ ਕਹਿਣਾ ਹੈ ਕਿ ਇਹ ਉੱਨੀ ਸੌ ਅਠਾਸੀ ਤੋਂ ਬਾਅਦ ਦੀ ਸਭ ਤੋਂ ਵੱਡੀ ਤਬਾਹੀ ਹੈ। ਬਚਾਅ ਅਤੇ ਰਾਹਤ ਕਾਰਜ। ਬਚਾਅ ਅਤੇ ਰਾਹਤ ਕਾਰਜਾਂ ਲਈ ਕਈ ਏਜੰਸੀਆਂ ਅਤੇ ਸਰਕਾਰੀ ਵਿਭਾਗ ਜੁਟੇ ਹੋਏ ਹਨ। N D R F, National Disaster Response Force ਦੀਆਂ ਟੀਮਾਂ ਇਕੱਤੀ, ਫੌਜ ਅਤੇ ਏਅਰ ਫੋਰਸ ਦੇ ਕਾਲਮ ਬਾਰਾਂ, ਹੈਲੀਕਾਪਟਰ ਤੀਹ। ਰਾਹਤ ਕੈਂਪ, ਲਗਭਗ ਇੱਕ ਸੌ ਛਿਆਨਵੇਂ ਰਾਹਤ ਕੈਂਪ ਸਥਾਪਿਤ ਕੀਤੇ ਗਏ ਹਨ। ਬਰਨਾਲਾ, ਛੱਤੀ ਕੈਂਪਾਂ ਵਿੱਚ ਛੇ ਹਜ਼ਾਰ ਸੱਤ ਸੌ ਪਚਵੰਜਾ ਲੋਕਾਂ ਨੂੰ ਠਹਿਰਾਇਆ ਗਿਆ ਹੈ। ਫਾਜ਼ਿਲਕਾ, ਦੋ ਹਜ਼ਾਰ ਤਿੰਨ ਸੌ ਉਨਤਾਲੀ ਲੋਕ ਰਾਹਤ ਕੈਂਪਾਂ ਵਿੱਚ ਸ਼ਰਨ ਲਈ ਹੋਏ ਹਨ। ਮੁੱਖ ਅੰਕੜੇ ਸਾਰ ਵਰਗ ਅੰਕੜੇ। ਪ੍ਰਭਾਵਿਤ ਪਿੰਡ ਇੱਕ ਹਜ਼ਾਰ ਨੌਂ ਸੌ ਦੋ, ਪ੍ਰਭਾਵਿਤ ਜ਼ਿਲ੍ਹੇ ਤੇਈ, ਪ੍ਰਭਾਵਿਤ ਲੋਕ ਟਿਲਡੇ ਤਿੰਨ ਪੁਆਇੰਟ ਅੱਠ ਲੱਖ, ਮੌਤਾਂ ਤਰਤਾਲੀ, ਬਚਾਏ ਗਏ ਲੋਕ ਅਪਰੋਕਸੀਮੇਟਲੀ ਵੀਹ ਹਜ਼ਾਰ ਨੌਂ ਸੌ ਬਹੱਤਰ, ਰਾਹਤ ਕੈਂਪ ਟਿਲਡੇ ਇੱਕ ਸੌ ਛਿਆਨਵੇਂ, ਖੇਤੀਬਾੜੀ ਨੁਕਸਾਨ ਅਪਰੋਕਸੀਮੇਟਲੀ ਚੁਰਾਨਵੇਂ ਹਜ਼ਾਰ ਇਕਸੌ ਇਕਸਠ ਹੈਕਟੇਅਰ। ਸਭ ਤੋਂ ਵੱਧ ਪ੍ਰਭਾਵਿਤ ਜ਼ਿਲ੍ਹਾ ਗੁਰਦਾਸਪੁਰ, ਤਿੰਨ ਸੌ ਉਨੱਤੀ ਪਿੰਡ।